ਪਰ ਉਹ ਝੰਡੇ ਝੰਡੇ ਲੈ ਕੇ ਜਾ ਰਹੇ ਸੀ ਬੀਜੇਪੀ ਵਾਲੇ ਝੰਡੇ ਲੈ ਕੇ ਜਾ ਰਹੇ ਸੀ ਆ ਦੇਖੋ ਸਾਡੇ ਕਿਸਾਨ ਭਰਾਵੰਦੀ ਇੱਕ ਇੱਕ ਦੀ ਜਿੱਤ ਸਾਰੇ ਝੰਡੇ ਲਾ ਕੇ ਝੰਡੇ ਲਾ ਕੇ ਇਹ ਸਾਡੇ ਇੱਕ ਦੀ ਜਿੱਤ ਹੈ ਕਿਸਾਨ ਭਰਾਓ ਇਹ ਬੀਜੇਪੀ ਵਾਲੇ ਗੱਡੀ ਭਰ ਕੇ ਝੰਡਿਆਂ ਦੀ ਲਿਜਾ ਰਹੇ ਸੀ ਐਲਵਾਦ ਵਿਖੇ ਖੜੇ ਆ ਇਹ ਬੀਜੇਪੀ ਵਾਲੇ ਝੰਡੇ ਲੈ ਕੇ ਜਾ ਰਹੇ ਸੀਗੇ ਸਾਰੇ ਕਿਸਾਨ ਭਰਾਵਾਂ ਨੇ ਸਾਰੇ ਝੰਡੇ ਲਾ ਕੇ ਇਹ ਸਾਡੇ ਪੁਲਿਸ ਵਾਲੇ ਭਰਾ ਡੰਡੇ ਚੱਕਦੇ ਹੋਏ ਭਾਜੀਪੀ ਵਾਲੇ ਗੋਬਿੰਦ ਕੰਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ ਹੈ ਇਹ ਗੋਬਿੰਦ ਕੰਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ ਇਹ ਝੰਡਿਆਂ ਦੀ ਗੱਡੀ ਭਰ ਕੇ ਲ ਜਾ ਰਿਹਾ ਸੀਗਾ ਇਹ ਤਾਂ ਸਾਡੇ ਕਿਸਾਨ ਭਰਾਵਾਂ ਦੁਆਰਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ ਕਿਉਂਕਿ ਇਹ ਜਿਹੜੀ ਕਾਤਲ ਸਰਕਾਰ ਹੈ ਇਹਨੇ ਸਾਡੇ ਭਰਾਵਾਂ ਦਾ ਯੂਪੀ ਵਿਖੇ ਕਤਲ ਕੀਤਾ ਹੈ ਉਹਦੇ ਰੋਸ ਦੇ ਵਿੱਚ ਅੱਜ ਭਾਰੀ ਇਕੱਠ ਹੋਇਆ ਹੈ ਇਹਨਾਂ ਵੱਲੋਂ ਵੀਖੇ ਭਾਜਪਾ ਦਾ ਪੂਰਨ ਤੌਰ ਤੇ ਵਿਰੋਧ ਹੋਇਆ ਹੈ ਆ ਤੁਸੀਂ ਦੇਖ ਸਕਦੇ ਹੋ ਝੰਡਿਆਂ ਨੂੰ ਝੰਡਿਆਂ ਨੂੰ ਗੱਡੀਾਂ ਵਿੱਚੋਂ ਬਾਹਰ ਕੀਤਾ ਗਿਆ ਹੈ ਇਹ ਸਾਡੇ ਸਾਡੇ ਭਰਾਵਾਂ ਨੇ ਝੰਡਿਆਂ ਨੂੰ ਗੱਡੀ ਚੋਂ ਬਾਹਰ ਲਿਆ ਹੈ ਇਹਨਾਂ ਦਾ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਹੈ ਇਹੜੀ ਕਟਿਆ ਸਰਕਾਰ ਹੈ ਮਾਰੀਆਂ ਚਾਲਾਂ ਚੱਲ ਰਹੀ ਹੈ ਇਹ ਕਿਸਾਨਾਂ ਦੇ ਹੁਣ ਕਤਲ ਤੇ ਪਹੁੰਚ ਚੁਕੀ ਹੈ ਕਤਲ ਕਰਨ ਤੇ ਪਹੁੰਚ ਚੁਕੀ ਹੈ ਇਹ ਕਾਤਲ ਸਰਕਾਰ ਦਾ ਅਜਪੂਰਨ ਤੌਰ ਤੇ ਵਿਰੋਧ ਹੋ ਰਿਹਾ ਹੈ ਭਰਾਓ ਪਹਿਲਾਂ ਬਾਦ ਵਿਖੇ ਦੇਖੇ ਜਾਵੇ ਭੜੀ ਕੱਟ ਹੋਇਆ ਹੈ ਪੂਰਾ ਫੂਲਸ ਬਲ ਕਨਾਟ ਕੀਤਾ ਗਿਆ ਹੈ ਅਸੀਂ ਦੇਖ ਸਕਦੇ ਹੋ ਇਹ ਹਵਾ ਛੱਡਦੇ ਪਹਿਲਾਂ ਬਾਦੀ ਸੀਨ ਤੇ ਬਾਹਰ ਪੂਰਾ ਫੂਲਸ ਬਲ ਵੀ ਖੜਾ ਹੈ ਭੜੀ ਵਿਰੋਧ ਹੋਇਆ ਹੈ ਔਰ ਕਿਸਾਨ ਭਰਾਵਾਂ ਦੁਆਰਾ ਜੋ ਇਹ ਗੱਡੀ ਪਰਕੇ ਛੰਡੀਆਂ ਦੀ ਲਿਜਾਈ ਜਾ ਰਹੀ ਸੀ ਕਾਤਲ ਸਰਕਾਰ ਦੇ ਛੰਡੀਆਂ ਦੀ ਉਹਨਾਂ ਦਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ ਹੈ ਔਰ ਇਹਨੂੰ ਅਗਰਾ ਕੇ ਸੱਤੇ ਜਾ ਰਿਹਾ ਹੈ ਇਹ ਉਹ ਹੀ ਕਾਤਲ ਹੈ ਜੀਪੀ ਦੇ ਛੰਡੇ ਨੇ ਜਿਨ੍ਹਾਂ ਨੇ ਸਾਡੇ ਯੂਪੀ ਵੀ ਕੇ ਭਰਾਵਾਂ ਦਾ ਕਤਲ ਕੀਤਾ ਹੈ ਇਹ ਕਾਤਲ ਸਰਕਾਰ ਜਿਨ੍ਹਾਂ ਨੇ ਯੂਪੀ ਵੀ ਤੇ ਸਾਡੇ ਕਿਸਾਨ ਭਰਾਵਾਂ ਦਾ ਕਤਲ